ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ। ਟਾਈਮ ਹੋ ਗਿਆ ਮਾਰਨਿੰਗ ਦਾ ਤੇ ਬੱਚੇ ਸਕੂਲ ਗਏ ਸਟਾਪੇਜ ਤੇ। ਬੱਸ ਉਹਨਾਂ ਦੀ ਮੈਨੂੰ ਲੱਗਦਾ ਆ ਗਈ ਹੋਊਗੀ। ਉਹ ਸਾਹਮਣੇ ਬੱਸ ਖੜੀ ਹੈ, ਦੇਖੋ ਉਹ ਸਾਹਮਣੇ ਦਿੰਦੀ, ਜੇ ਤੁਹਾਨੂੰ ਦਿੰਦੀ ਉਹ ਉਹਦੇ ਪੀਲੇ ਰੰਗ ਦੀ ਚੜ੍ਹ ਰਹੇ ਆ ਬੱਸ। ਘਰ ਤੋਂ ਥੋੜ੍ਹੀ ਦੂਰ ਹੀ ਆ ਜਿੱਥੇ ਜਾ ਕੇ ਬੱਸ ਆਉਂਦੀ ਆ ਤੇ ਚੜ੍ਹ ਗਏ ਬੱਸ। ਇੱਧਰ ਮੈਂ ਨਹਾ ਲਈ ਸੀਗੀ ਤੇ ਕੰਮ ਥੋੜ੍ਹੇ ਬਹੁਤੇ ਹੋ ਗਏ, ਥੋੜ੍ਹੇ ਬਹੁਤੇ ਰਹਿ ਗਏ। ਅੱਜ ਸਾਡੇ ਮੌਸਮ ਜਿਹੜਾ ਬੱਦਲ ਜਿਹਾ ਹੋਇਆ ਹੋਇਆ ਵਾ ਤੇ ਪਤਾ ਨਹੀਂ ਬੱਦਲ ਮੀਂਹ ਆਊ, ਪਤਾ ਨਹੀਂ ਨਹੀਂ ਆਊ, ਬੱਦਲ ਹੋਇਆ ਹੋਇਆ, ਮੌਸਮ ਠੀਕ ਆ। ਤੇ ਆਸੇ ਪਾਸੇ ਸਾਡੇ ਇੱਧਰਲੇ ਕੁਆਟਰ ਦੇ ਵਿੱਚ ਆਪਣੇ ਅਨੰਦਪੁਰ ਸਾਹਿਬ ਤੋਂ ਅੰਕਲ ਉਹ ਰਹਿੰਦੇ ਨੇ, ਉਹ ਗਏ ਹੋਏ ਆ ਹਜੇ ਪਿੰਡ ਨੂੰ ਆਏ ਨਹੀਂ ਹੈਗੇ। ਤੇ ਉੱਪਰ ਵੀ ਅੰਕਲ ਹੀ ਰਹਿੰਦੇ ਨੇ, ਉਹਨਾਂ ਦੀ ਨੇਚਰ ਬਹੁਤ ਵਧੀਆ। ਇੱਧਰ ਉੱਪਰਲਾ ਕੁਆਟਰ ਜਿਹੜਾ ਉਹ ਸਾਰਾ ਖਾਲੀ ਆ ਤੇ ਇੱਧਰ ਨਾਲ ਆਪਣੇ ਰਹਿੰਦੇ ਨੇ, ਹੈ ਹਰਿਆਣੇ ਦੇ ਨੇ ਪਿੱਛਿਓਂ, ਪਰ ਲੁਧਿਆਣੇ ਰਹਿੰਦੇ ਨੇ ਇਹ ਇਹ ਰਹਿੰਦੇ ਨੇ। ਤੇ ਸਾਡੇ ਜਿਹੜੇ ਬਲੋਕ ਜਿੰਨੇ ਜਾਣੇ ਰਹਿੰਦੇ ਆ, ਸਭ ਦੀ ਨੇਚਰ ਬਹੁਤ ਵਧੀਆ ਵਾ, ਸੁਭਾਅ ਬਹੁਤ ਵਧੀਆ ਵਾ। ਤੇ ਵੈਸੇ ਤਾਂ ਇਹ ਨਾਲ ਵਾਲੇ ਅੰਕਲ ਤਾਂ ਸਾਡੇ ਹਫ਼ਤੇ ਬਾਅਦ ਚਲੇ ਜਾਂਦੇ ਆ ਪਿੰਡ ਨੂੰ। ਇਹ ਵੀ ਜਿਹੜੇ ਇੱਧਰਲੇ ਗੁਆਂਢੀ ਆ ਵੀ ਸਾਡੇ ਦਿਨੇ ਤਾਂ ਘੱਟ ਹੀ ਆਉਂਦੇ ਆ ਬਾਹਰ, ਸ਼ਾਮ ਨੂੰ ਆਉਂਦੇ ਹੁੰਦੇ ਨੇ ਸੈਰ ਕਰਨ, ਅੰਦਰ ਹੀ ਰਹਿੰਦੇ ਨੇ ਵੱਧ ਤੋਂ ਵੱਧ। ਅਸੀਂ ਵੀ ਅੰਦਰ ਹੀ ਵੱਧ ਤੋਂ ਵੱਧ ਰਹਿੰਦੇ ਹਾਂ, ਅਸੀਂ ਵੀ ਬਾਹਰ ਘੱਟ ਹੀ ਆਉਂਦੇ ਹਾਂ। ਲਓ ਜੀ, ਕੰਮ ਧੰਦੇ ਮੈਂ ਸਾਰੇ ਕਰ ਲਏ ਤੇ ਇੱਧਰ ਲੱਗੀ ਹੋਈ ਸੀ ਕਥਾ, ਪਟਨਾ ਸਾਹਿਬ ਤੋਂ ਕਥਾ ਲੱਗੀ ਹੋਈ ਸੀਗੀ, ਡੇਲੀ ਸੁਣ ਲੈਂਦੇ ਆ ਤੇ ਸਵੇਰੇ ਸ਼ਾਮ ਦੀ ਤੁਸੀਂ ਸਾਰੇ ਜਣੇ ਸੁਣਿਆ ਕਰੋ ਪਟਨਾ ਸਾਹਿਬ ਦੀ ਜਿਹੜੀ ਕਥਾ, ਤੁਸੀਂ ਸਾਰੇ ਜਣੇ ਸੁਣਿਆ ਕਰੋ।
ਕਈ ਖੁਦ ਲਮਕਦੇ ਨੇ, ਕਈ ਸਾਰੀ ਸਾਰੀ ਉਮਰ ਸਾਧ ਸੰਗਤ ਜੀ ਸਮਰਪਣ ਕਰਕੇ ਸੇਵਾ ਕਰਦੇ ਨੇ, ਹੋਰ ਕਈ ਕਰਮ ਕਾਂਡ ਕਰਦੇ ਨੇ, ਉਹਨਾਂ ਨੂੰ ਰੱਬ ਮਿਲਦਾ ਨਹੀਂ। ਇਹ ਕੀ ਗੱਲ ਆਪ ਜੀ ਨੇ
ਪਟਨਾ ਸਾਹਿਬ ਦੀ ਕਥਾ ਸਵੇਰੇ ਵੀ ਆਉਂਦੀ ਆ, ਸ਼ਾਮ ਨੂੰ ਵੀ ਆਉਂਦੀ ਆ।
ਕਿਹਾ।
ਬਹੁਤ ਹੀ ਵਧੀਆ ਕਥਾ ਹੁੰਦੀ ਆ, ਬਹੁਤ ਗਿਆਨ ਮਿਲਦਾ ਆਪਾਂ ਨੂੰ। ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਆ ਬਾਣੀ ਦੀ, ਤੇ ਸ਼ਾਮ ਨੂੰ ਕਰਦੇ ਨੇ ਇਤਿਹਾਸ, ਜਿਹੜਾ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਸ਼ੁਰੂ ਕੀਤਾ ਹੋਇਆ, ਉਹਨਾਂ ਦੀ ਕਥਾ ਹੁੰਦੀ ਆ। ਲਓ ਜੀ, ਹੁਣ ਕੰਮ ਧੰਦੇ ਕਰ ਲਈਏ ਮਾੜੇ ਮੋਟੇ। ਲਓ ਜੀ, ਹੱਥ ਮੇਰੇ ਠੀਕ ਹੋ ਗਏ, ਆਪਾਂ ਫਿਰ ਆਪਣੇ ਕੰਮ ਸਾਂਭ ਲਏ। ਕੰਮ ਕਰਕੇ ਮਜ਼ਾ ਆਉਂਦਾ। ਜੋ ਜੋ ਕੰਮ ਪਿਆ ਸੀਗਾ ਨਾ, ਮੈਨੂੰ ਦੇਖ ਦੇਖ ਕੇ ਬੜਾ ਐਂ ਹੁੰਦਾ ਸੀ, ਫੀਲ ਹੁੰਦਾ ਸੀਗਾ ਵੀ ਹਾਏ ਇੱਥੇ ਵੀ ਗਾਹ ਪੈ ਗਿਆ, ਇੱਥੇ ਵੀ ਗਾਹ ਪੈ ਗਿਆ। ਅੱਜ ਮੈਂ ਹੁਣ ਸਾਰੀ ਸਫਾਈ ਰਸੋਈ ਦੀ ਕਰ ਦੇਣੀ ਆ, ਸਾਰਾ ਕੁਝ ਸਾਫ਼ ਕਰ ਦੇਣਾ। ਤੇ ਇੱਧਰ ਮੈਂ ਧਰਤੀ ਸਵੇਰੇ ਸਵੇਰੇ ਘਰੋਂ ਤੋੜ ਕੇ ਤਿੰਨ ਕੁ ਤੋਰੀਆਂ ਸੀਗੀਆਂ, ਤਿੰਨ ਕੁ ਬੈਂਗਣ ਲੈ ਲਏ ਬਤਾਊਂ, ਤੇ ਤਿੰਨ ਬਤਾਊਂ ਤਿੰਨ ਕੁ ਤੋਰੀਆਂ ਘਰੋਂ ਤੋੜ ਲਈਆਂ, ਆਲੂ ਪਾ ਕੇ ਬਣਾ ਕੇ ਸਵੇਰ ਜੋਗੀ ਸਰ ਜੂਗੀ। ਸਵੇਰੇ ਹੁਣ ਇਹ ਨਾ ਰੋਟੀ ਖਾਵਾਂਗੇ ਸਬਜ਼ੀ ਨਾਲ, ਕਿਉਂਕਿ ਦਹੀਂ ਨਾਲ ਰੋਟੀ ਸੁੱਕੀ ਲੰਘਦੀ ਨਹੀਂ ਹੈਗੀ, ਜਾਂ ਤਾਂ ਆਲੂ ਦੇ ਪਰੌਂਠੇ ਹੋਣ ਜਾਂ ਕੋਈ ਹੋਰ ਪਰੌਂਠੇ ਹੋਣ ਨਾ, ਤੇ ਜਾਂ ਸਬਜ਼ੀ ਹੋਣੀ ਚਾਹੀਦੀ ਹੈ। ਮੈਨੂੰ ਮੇਰੇ ਤਾਂ ਲੰਘਦੀ ਨਹੀਂ ਹੈਗੀ ਸਵੇਰੇ ਸਵੇਰੇ ਸਬਜ਼ੀ ਤੋਂ ਬਿਨਾਂ ਰੋਟੀ। ਤੇ ਫਿਰ ਆਪਾਂ ਸਬਜ਼ੀ ਧਰ ਲਈ, ਹੁਣ ਸਫਾਈਆਂ ਤੇ ਜ਼ੋਰ ਦਿੰਦੇ ਆ। ਜਿਹੜਾ ਇੰਨਾ ਵੀਹ ਦਿਨ ਮੈਂ ਕੰਮ ਨਹੀਂ ਕੀਤਾ ਤੇ ਹੁਣ ਉਹ ਸਾਰੀਆਂ ਸਫਾਈਆਂ, ਕਿਉਂਕਿ ਸਾਰਾ ਕੁਝ ਗਾਹਾਂ ਇਹਨਾਂ ਨੇ ਪੋਚੇ ਤਾਂ ਮੂਹਰੇ ਮੂਹਰੇ ਲਾਤੇ, ਪਰ ਅੱਗੇ ਜਿਹੜੇ ਪਿੱਛੇ ਹੁੰਦੀ ਹੈ ਜੀ ਉਹ ਸਾਰਾ ਗੰਦਾ ਪਿਆ ਵਾ, ਤੇ ਮੈਂ ਸਾਰਾ ਉਹ ਸਾਫ਼ ਕਰੂੰਗੀ ਤੇ ਤੁਹਾਨੂੰ ਮਿਲਦੇ ਆ। ਲਓ ਜੀ, ਸਬਜ਼ੀ ਬਣ ਗਈ। ਸਬਜ਼ੀ ਬਹੁਤ ਹੀ ਵਧੀਆ ਬਣੀ ਆ, ਦੇਖਣ ਨੂੰ ਵੀ ਬਹੁਤ ਵਧੀਆ ਤੇ ਉਦਾਂ ਵੀ ਬਹੁਤ ਟੇਸਟੀ ਆ। ਤੇ ਰੋਟੀਆਂ ਬਣ ਗਈਆਂ, ਸਰਦਾਰ ਸਾਹਿਬ ਨੂੰ ਰੋਟੀ ਦੇ ਆਈਏ, ਕਿਉਂਕਿ ਉਹਨਾਂ ਨੇ ਵੀ ਦੋ ਰੋਟੀਆਂ ਹੀ ਖਾਣੀਆਂ, ਮੈਂ ਵੀ ਦੋ ਹੀ ਖਾਣੀਆਂ।
ਹਾਂਜੀ, ਭਿੰਡੀ ਬਣਨ ਲੱਗ ਗਈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਿੰਡੀ ਥੋੜਾ ਜਿਹਾ ਨਿੰਬੂ ਪਾਵਾਂਗੇ।
ਤੇ ਵੀ ਕੱਢਤੇ
ਨਾ।
ਵਿੱਚ ਹੀ ਚੱਲਣਗੇ ਨਿੰਬੂ।
ਦੱਸਣ ਵਾਲਾ ਕੋਈ ਹੈ ਨਹੀਂ ਸੀ ਮੈਨੂੰ,
ਅੱਛਾ, ਦੇਖ ਲੈ ਮੈਂ ਟਾਈਮ ਤੇ ਆ ਗਿਆ, ਫਿਰ ਵਧੀਆ ਰਹਿ ਗਈ ਇਹ, ਨਹੀਂ ਤਾਂ ਵੀ ਖਵਾ ਦੇਣੇ ਸੀ ਅੱਜ।
ਤਾਂ ਹੀ ਤਾਂ ਮੈਂ ਭਿੰਡੀ ਦੀ ਸਬਜ਼ੀ ਨਹੀਂ ਬਣਾਈ, ਤੁਹਾਡੀ ਵੇਟ ਕਰਦੀ ਸੀ।
ਅੱਛਾ, ਵੀ ਨਿੰਬੂ ਨੂੰ ਜੋੜਨ ਨੂੰ ਕੋਈ ਨਾ ਕੋਈ ਦੱਸਣਗੇ ਵੀ ਕੱਢੋ ਕੋਈ ਹੈ।
ਹਮ ਇੱਕ ਜੀ ਆ ਦੇਖੋ ਟਮਾਟਰ, ਇਹਨੂੰ ਫਰਿੱਜ ਦੇ ਵਿੱਚ ਪਿਆ ਨੂੰ ਮਹੀਨਾ ਮਹੀਨੇ ਤੋਂ ਮਹੀਨੇ ਤੋਂ ਉੱਤੇ ਹੀ ਹੋ ਗਿਆ, ਦੋ ਤਿੰਨ ਦਿਨ, ਮਹੀਨਾ ਹੋ ਗਿਆ ਪੂਰਾ, ਜਿਵੇਂ ਰੱਖੇ ਸੀ ਉਵੇਂ ਹੀ ਪਏ ਆ ਦੇਖੋ, ਕਿਸੇ ਪਾਸਿਓਂ ਵੀ।
ਠੀਕ ਆ। ਮਹੀਨਾ ਹੀ ਹੋ ਗਿਆ, ਹਾਂ, ਉੱਤੇ ਹੀ ਹੋ ਗਿਆ। ਬਸ ਕਾਰਨ ਉਹੀ ਵੀ ਇੱਥੇ ਟੇਪ ਲਾਈ ਹੋਈ ਹੈ ਹਨਾ,
ਕਿਉਂਕਿ ਇੱਥੇ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ, ਅਸੀਂ ਲੈ ਕੇ ਆਏ ਸੀ ਧੋ ਕੇ ਪੂੰਝ ਕੇ, ਇਹਨਾਂ ਨੂੰ ਟੇਪ ਲਾਤੀ ਸੀ ਜਿੱਥੇ ਇਹਨਾਂ ਦੇ ਇੱਥੇ ਹੁੰਦਾ ਮਤਲਬ ਜਿੱਥੇ ਤੋੜ, ਹਾਂ ਉਹ ਗਲੀ ਜੀ ਹੁੰਦੀ ਉੱਥੇ ਟੇਪ ਲਾਤੀ ਸੀਗੀ।
ਜਿਹੜੇ ਟੁੱਟੇ ਹੁੰਦੇ ਆ ਇਹ ਰਾਣੀ ਉਹਦੇ ਨਾਲੋਂ, ਬੂਟੇ ਨਾਲੋਂ।
ਟੇਪ ਲਾ ਕੇ ਫਰਿੱਜ ਦੇ ਵਿੱਚ ਰੱਖਤੇ ਸੀਗੇ ਤੇ ਮਹੀਨਾ ਹੋ ਗਿਆ ਪਿਆ ਨੂੰ, ਜਿਵੇਂ ਰੱਖੇ ਸੀ ਉਵੇਂ ਹੀ ਆ। ਨਹੀਂ ਤਾਂ ਨਹੀਂ ਤਾਂ ਅੱਗੇ ਫਰਿੱਜ ਦੇ ਵਿੱਚ ਰੱਖਣ ਸਾਰ ਹੀ ਚਾਰ ਦਿਨਾਂ ਬਾਅਦ ਹੀ ਐਂ ਹੋ ਜਾਂਦੇ ਸੀਗੇ ਵੀ ਐਂ ਫਿੱਸੇ ਜਿਹੇ ਹੋ ਜਾਂਦੇ ਸੀ ਜਾਂ ਖਰਾਬ ਹੋ ਜਾਂਦੇ ਸੀ।
ਲਾ ਦੋ ਟੇਪ ਤਾਂ ਲਾ ਦੋ।
ਇੱਕ ਵੀ ਟਮਾਟਰ ਖਰਾਬ ਨਹੀਂ ਹੋਇਆ ਪੂਰੇ ਮਹੀਨੇ ਬਾਅਦ ਵੀ। ਹੁਣ ਟੇਪ ਲਾਈ ਆ, ਭਿੰਡੀਆਂ 'ਚ ਪਾਵਾਂਗੇ, ਕਿਉਂਕਿ ਟਮਾਟਰ ਜਿਹੜੇ ਆ ਮਹਿੰਗੇ ਬਹੁਤ ਨੇ। ਥੋੜਾ ਤਾਂ ਪਤਾ ਨਹੀਂ ਕਿਵੇਂ ਆ, ਸਾਡੇ ਸਬਜ਼ੀ ਲੈਣ ਗਏ ਸੀ ਅਸੀਂ, ਸਾਡੇ ਟਮਾਟਰ ਦਾ ਰੇਟ ਸੀਗਾ ਨੱਬੇ ਰੁਪਏ ਕਿੱਲੋ ਟਮਾਟਰ ਸੀਗੇ, ਤੇ ਅਸੀਂ ਲੈ ਕੇ ਨਹੀਂ ਆਏ, ਅਸੀਂ ਮਹੀਨਾ ਪਹਿਲਾਂ ਹੀ ਲੈ ਕੇ ਆਏ ਸੀ, ਉਦੋਂ ਚਾਲੀ ਰੁਪਏ ਸੀਗੇ, ਉਹੀ ਪਏ ਆ, ਨਾ ਖਰਾਬ ਹੋਏ ਆ ਨਾ ਫਿੱਸੇ ਜਿਹੇ ਆ। ਤੁਸੀਂ ਵੀ ਟਮਾਟਰਾਂ ਨੂੰ ਨਾ ਆਈਂ ਸਟੋਰ ਕਰਕੇ ਰੱਖਿਆ ਕਰੋ। ਇੱਥੇ ਜਾਂ ਜਗ੍ਹਾ ਜਿਹੜੀ ਹੁੰਦੀ ਇੱਥੇ ਟੇਪ ਲਾਤੀ, ਜਦੋਂ ਲੈ ਕੇ ਆਉਂਦੇ ਹੁੰਦੇ ਹੋ ਨਾ, ਇੱਥੇ ਟੇਪ ਲਾ ਕੇ ਧੋ, ਪਹਿਲਾਂ ਧੋ ਕੇ ਫਿਰ ਪੂੰਝ ਕੇ ਸੁਕਾ ਕੇ ਫਿਰ ਟੇਪ ਲਾ ਕੇ ਫਰਿੱਜ ਦੇ ਵਿੱਚ ਰੱਖ ਦਿਆ ਕਰੋ। ਜਿਵੇਂ ਰੱਖੋਗੇ ਉਵੇਂ ਵਾਪਸ ਤੁਹਾਨੂੰ ਮਿਲਣਗੇ। ਭਿੰਡੀਆਂ 'ਚ ਥੋੜਾ ਜਿਹਾ ਨਿੰਬੂ ਪਾਤਾ, ਕਿਉਂਕਿ ਨਿੰਬੂ ਪਾਉਣ ਦੇ ਨਾਲ ਕੱਲੀ ਕੱਲੀ ਬਣਦੀ ਹੈ, ਜੁੜਦੀ ਨਹੀਂ ਹੈਗੀ। ਇਹ ਵੀ ਮੈਂ ਕਰਕੇ ਦੇਖਿਆ ਹੋਇਆ ਤਜਰਬਾ, ਜਿਹੜਾ ਤਜਰਬਾ ਮੈਂ ਖੁਦ ਕਰਦੀ ਹਾਂ ਮੈਂ ਦੱਸਦੀ ਹਾਂ, ਜਿਹੜਾ ਮੈਂ ਆਪ ਕਰਦੀ ਹਾਂ, ਹਨਾ। ਘਰ ਘਰ ਵਾਲਿਆਂ ਨੂੰ ਕਿਵੇਂ ਕਾਬੂ 'ਚ ਰੱਖਣਾ ਹੈ, ਮੈਂ ਤਜਰਬਾ ਹਜੇ ਕੀਤਾ ਨਹੀਂ ਹੈਗਾ, ਤੁਹਾਨੂੰ ਕਰਕੇ ਦੱਸੂਗੀ।
ਹਾਂਜੀ ਹਾਂਜੀ। ਅੱਛਾ, ਹਾਲੇ ਕਿੱਥੇ ਨਹੀਂ ਆਇਆ।
ਇਹ ਤੁਹਾਨੂੰ ਕਰਕੇ ਦੱਸੂਗੀ ਹਜੇ।
Very good, very good, very good.
ਜਿਹੜਾ ਤਾਂ
ਇਹਦਾ ਇਹਦਾ ਕੋਈ ਵੀ ਨਹੀਂ ਕਹਿੰਦੀ ਹੋਣੀ ਵੀ ਤਜਰਬਾ ਕੀਤਾ ਅਸੀਂ, ਕੋਈ ਵੀ ਨਹੀਂ ਕਰਕੇ ਰੱਖਦੀ ਹੋਣੀ ਬੀਬੀ।
ਹੱਸਦੇ ਆ ਸਭ ਭਿੰਡੀਆਂ ਬਣ ਗਈ, ਬਸ ਪਿਆਜ਼ ਕਰਦਾ ਹੁਣ। ਆ ਦੇਖੋ ਟਮਾਟਰ ਉਨਾ ਹੀ ਵਧੀਆ ਪਿਆ।
ਹੂੰ।
ਜਮਾ ਫਰਕ ਨਹੀਂ ਹੈਗਾ, ਹਜੇ ਵੀ ਫਰੈਸ਼ ਹੀ ਪਿਆ ਨਾ ਬਿਲਕੁਲ।
ਇਹ ਵੀ ਰੱਖਿਆ ਸੀ, ਆਈ ਹੈਗੇ ਆ, ਨਹੀਂ ਤਾਂ ਅੱਗੇ ਜਦੀ ਖਰਾਬ ਹੋ ਜਾਂਦੇ ਸੀ, ਜਦੀ ਐਂ ਹੁੰਦਾ ਸੀ ਵੀ ਹਾਏ ਸੱਟਣੇ ਪੈਣਗੇ ਹੁਣ ਇੰਨੇ ਮਹਿੰਗੇ। ਮਹੀਨਾ ਹੋ ਗਿਆ ਪੂਰਾ।
ਵੀਡੀਓ ਪਾਈ ਨੂੰ ਹੋ ਗਿਆ ਉਹ ਮਹੀਨਾ ਉਹਨੂੰ, ਉਦੋਂ ਵੀਡੀਓ ਪਾਈ ਸੀ ਆਪਾਂ ਵੀ ਹਨਾ।
ਹਮ ਆ ਥੋੜੀ ਜਿਹੀ ਸਬਜ਼ੀ ਮੈਂ ਰਾੜ ਕੇ ਬਣਾਉਂਗੀ, ਮੈਨੂੰ ਰੜੀ ਨਹੀਂ ਸਵਾਦ ਲੱਗਦੀ, ਪਿਆਜ਼ ਵੀ ਰਾੜ ਕੇ ਬਣਾਉਂਗੀ।
ਆ ਬਾਹਲੀ ਸਿਆਣੀ ਬਣਦੀ ਸੀ, ਟਮਾਟਰ ਐ ਸਾਂਭ ਲਓ ਐ ਸਾਂਭ ਲਓ, ਤੇ ਮੁੜ ਕੇ ਐ ਵੀ ਦੱਸ ਦੇਣਾ ਸੀ ਵੀ ਇਹ ਪਏ ਵੀ ਰਹਿ ਜਾਣੇ ਆ। ਹੈ ਸਬਜ਼ੀ ਬਣਾ ਲਈ ਤੇ ਟਮਾਟਰ ਪਾਏ ਨਹੀਂ ਹੈਗੇ।
ਮੈਂ ਟਮਾਟਰ ਇੱਧਰ ਨੂੰ ਰੱਖਤੇ, ਟਮਾਟਰ ਟਮਾਟਰ ਤਾਂ ਕੱਟ ਕੇ ਇੱਧਰ ਰੱਖਤੇ, ਟਮਾਟਰ ਭੁੱਲ ਗਈ।
ਹੈ ਅੱਛਾ ਫੇਰ ਹੁਣ
ਤੁਸੀਂ ਮੇਰਾ ਦਿਮਾਗ ਖਾ ਲਿਆ ਅੱਗੇ ਇੰਨਾ।
ਇਹਦਾ ਖਰਾਬ ਤੋਂ ਵੀ ਭੈੜਾ ਕੰਮ ਹੋ ਗਿਆ, ਇਹ ਤਾਂ ਖਰਾਬ ਹੀ ਹੋ ਜਾਂਦੇ, ਉਹੀ ਕੰਮ ਹੋ ਗਿਆ।
ਨਹੀਂ, ਮੈਂ ਰੋਟੀ ਨਾ ਖਾ ਲੈਣਾ ਇਹਨੂੰ।
ਆਹ ਪੈ ਟਮਾਟਰ, ਇਹ ਤਾਂ ਮੈਂ ਖਾ ਲੈਣਾ ਹੁਣ, ਭੁੱਖ ਲੱਗੀ ਹੈ ਮੈਨੂੰ।
ਨਹੀਂ, ਮੈਂ ਖਾ ਲੂੰਗੀ ਤੇ ਰੋਟੀ ਖਾ ਲਓ।
ਮੈਂ ਰੋਟੀ ਖਾਣਾ, ਤੁਸੀਂ ਰੋਟੀ ਨਹੀਂ ਖਾਣੀ ਹੈ?
ਟਮਾਟਰ ਮੈਂ ਟਮਾਟਰ ਹੀ ਖਾਊਂ ਕੱਲਾ।
ਚਲੋ ਠੀਕ ਆ।